ਪਰਮਦੀਪ ਸਿੰਘ ਜੋੜਾ ਜੀ, ਪ੍ਰੈਜ਼ੀਡੈਂਟ ਹੈ ਇੱਥੇ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ। ਜੋ ਆਮ ਆਦਮੀ ਪਾਰਟੀ ਦਾ ਜੋ ਖਡੂਰ ਸਾਹਿਬ ਹਲਕੇ ਤੋਂ ਜੋ ਉਮੀਦਵਾਰ ਹੈ ਲਾਲਜੀਤ ਸਿੰਘ ਭੁੱਲਰ, ਉਹਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਸੁਨਿਆਰ ਬਰਾਦਰੀ ਖਿਲਾਫ ਤੇ ਔਰ ਰਾਮਗੜ੍ਹੀਆ ਬਰਾਦਰੀ ਖਿਲਾਫ। ਅੱਜ ਅਸੀਂ ਸਾਰੇ ਜਾਣੇ ਇੱਥੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਉਹਦਾ ਵਿਰੋਧ ਕਰਦੇ ਹਾਂ ਔਰ ਉਹਨਾਂ ਦੀ ਹਾਈ ਕਮਾਂਡ ਨੂੰ ਇਹ ਇੱਕ ਮੈਮੋਰੰਡਮ ਦਿੱਤਾ ਵੀ ਤੁਸੀਂ ਇਹਦੀ ਟਿਕਟ ਕੱਟੀ ਜਾਏ, ਤਾਂ ਜੋ ਇਹ ਬਾਕੀ ਹੋਰ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਇਸ ਦੀ ਸਮਝ ਆਏ ਵੀ ਕਿਸੇ ਵੀ ਬਰਾਦਰੀ ਬਾਰੇ ਇਸ ਤਰ੍ਹਾਂ ਗਲਤ ਟਿੱਪਣੀ ਜੋ ਕਰੇਗਾ ਤੇ ਉਸ ਦਾ ਇਹ ਵਿਰੋਧ ਕੀਤਾ ਜਾਏਗਾ। ਬਿਲਕੁਲ ਜੀ, ਜੇ ਨਹੀਂ ਕਰਦਾ ਬਾਈਕਾਟ ਵੀ ਕਰੂਗਾ ਔਰ ਕਾਨੂੰਨੀ ਕਾਰਵਾਈ ਵੀ ਅਸੀਂ ਕਰਾਂਗੇ, ਕਿਉਂਕਿ ਇਹ ਹਿੰਦੁਸਤਾਨ ਦਾ ਲਾਅ ਹੈ ਜੀ ਆਪਣਾ ਵੀ ਜਿਹੜਾ ਕੋਈ ਵੀ ਕੋਈ ਫਿਰਕੂ ਪ੍ਰਸਤ ਬਿਆਨ ਦਿੰਦਾ ਹੈ, ਉਹ ਇਲੈਕਸ਼ਨ ਲੜਨ ਦੇ ਹੱਕਦਾਰ ਨਹੀਂ ਹੈ। ਸੋ ਜਿਹੜਾ ਇਹਨੇ ਬਰਾਦਰੀਆਂ ਬਾਰੇ ਗਲਤ ਬਿਆਨ ਦਿੱਤਾ ਹੈ, ਇਹ ਅਸੀਂ ਕਾਨੂੰਨੀ ਕਾਰਵਾਈ ਵੀ ਬਹੁਤ ਜਲਦੀ ਆਪਣੀ ਸਾਡੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਇਹਨਾਂ ਨੂੰ ਜਲਦੀ ਇੱਕ ਨੋਟਿਸ ਭੇਜਿਆ ਜਾਏਗਾ ਜੀ।
ਅੱਜ ਕਿਹੜੇ ਜਗ੍ਹਾ ਸਾੜਿਆ ਗਿਆ ਪੁਤਲਾ?
ਇਹ ਰਾਜਪੂਤ ਭਵਨ ਦੇ ਬਾਹਰ ਪੁਤਲਾ ਫੂਕਿਆ ਗਿਆ ਜੀ, ਵਿਸ਼ਵਕਰਮਾ ਚੌਂਕ ਦੇ ਵਿੱਚ, ਲੁਧਿਆਣਾ ਸਥਿਤ।
ਰਾਜਪੂਤ ਸਭਾ ਲੁਧਿਆਣਾ, ਚੇਅਰਮੈਨ ਪੰਚਾਇਤ। ਅੱਜ ਮੈਂ ਬਹੁਤ ਮੁਖਾਲਫਤ ਕਰਦਾ ਹਾਂ ਜੀ ਰਾਜ ਭੁੱਲਰ ਸਾਹਿਬ ਦੀ, ਜਿਹਨੇ ਸਾਡੀ ਬਰਾਦਰੀ ਵਾਸਤੇ ਬਹੁਤ ਉਲਟਾ ਪੁਲਟਾ ਬੋਲਿਆ, ਪਰ ਇਹ ਸੰਵਿਧਾਨ ਦੇ ਮੁਤਾਬਕ ਬਿਲਕੁਲ ਸਹੀ ਨਹੀਂ ਹੈ। ਬਹੁਤ ਗਲਤ ਉਹਨੇ ਕੀਤਾ ਹੈ। ਉਹਨੂੰ ਵਾਰ-ਵਾਰ ਮਾਫੀ ਮੰਗਣੀ ਚਾਹੀਦੀ ਹੈ, ਪਰ ਅਸੀਂ ਉਸਦਾ ਬਾਈਕਾਟ ਵੀ ਕਰਾਂਗੇ ਤੇ ਉਹਦੇ ਵਾਸਤੇ ਐਕਸ਼ਨ ਵੀ ਲਵਾਂਗੇ।
ਕਿਹੜੀ ਜਗ੍ਹਾ ਪੁਤਲਾ ਸਾੜਿਆ?
ਇਹ ਅਸੀਂ ਪੁਤਲਾ ਸਾੜਿਆ ਜੀ ਅੱਜ ਰਾਜਪੂਤ ਭਵਨ ਲੁਧਿਆਣਾ, ਮਿਲਗੰਜ ਤੇ ਲੁਧਿਆਣੇ ਦੇ ਵਿੱਚ, ਜਗਰਾਉਂ ਪੁਲ ਦੇ ਨੇੜੇ।